ਇਹ ਬੇਹੱਦ ਦਰਦਨਾਕ ਤਸਵੀਰਾਂ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ਼ੁੱਕਰਵਾਰ ਦੇ ਰਾਤ ਨੂੰ ਇੱਕ ਭਿਆਨਕ ਹਾਦਸੇ ਦੇ ਵਿੱਚ ਪੰਜ ਦੋਸਤਾਂ ਦੀ ਮੌਤ ਹੋ ਜਾਂਦੀ ਹੈ। ਗੱਡੀ ਨੂੰ ਅੱਗ ਲੱਗਣ ਤੋਂ ਬਾਅਦ ਇਹ ਸੜ ਕੇ ਜਿਹੜੇ ਨੇ ਦੋਸਤ ਪੰਜੇ, ਇਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅੱਜ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ ਚਾਰ ਦੋਸਤਾਂ ਦਾ। ਤਸਵੀਰਾਂ ਦੇਖ ਕੇ ਤੁਸੀਂ ਬੇਹੱਦ ਭਾਵੁਕ ਹੋ ਜਾਓਗੇ। ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪੰਜ ਇਹ ਘਰ ਦੇ ਨੌਜਵਾਨ ਜੋ ਕਿ ਘਰ ਦੇ ਭਵਿੱਖ ਨੂੰ ਨਿਰਧਾਰਿਤ ਕਰਦੇ ਸੀ, ਅੱਗੇ ਜਾ ਕੇ ਮਾਪਿਆਂ ਲਈ ਇਹਨਾਂ ਲਈ ਕੰਮ ਕਰਨਾ ਸੀ, ਪਰ ਜਦੋਂ ਦੇਰ ਰਾਤ, ਸ਼ੁੱਕਰਵਾਰ ਦੀ ਦੇਰ ਰਾਤ ਇਹ ਤੇਜ਼ ਰਫ਼ਤਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਹੁੰਦੇ ਨੇ, ਜਿਸ ਤੋਂ ਬਾਅਦ ਇੱਕ ਵੀਡੀਓ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਸੌ ਵੀਹ ਦੀ ਸਪੀਡ ਜਿਹੜੀ ਹੁੰਦੀ ਹੈ ਗੱਡੀ ਦੀ ਤੇ ਗੱਡੀ ਟਰੱਕ ਦੇ ਨਾਲ ਟੱਕਰ ਹੁੰਦੀ ਹੈ, ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤੇ ਇਸ ਦੇ ਵਿੱਚ ਇਹ ਪੰਜ ਦੋਸਤ ਜਿਹੜੇ ਨੇ ਸੜ ਕੇ ਸੁਆਹ ਹੋ ਜਾਂਦੇ ਨੇ, ਇਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਅੱਜ ਇਹਨਾਂ ਦੀ ਮ੍ਰਿਤਕ ਦੇਹਾਂ ਨੂੰ ਸੰਸਕਾਰ ਇਹਨਾਂ ਦਾ ਕੀਤਾ ਜਾ ਰਿਹਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ। ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਉਹ ਪੰਜ ਦੋਸਤ ਜੋ ਕਿ ਬਚਪਨ ਤੋਂ ਸਾਥ ਸੀ ਤੇ ਇੱਕ ਗੱਡੀ ਦੇ ਵਿੱਚ ਦੇਰ ਰਾਤ ਸ਼ੁੱਕਰਵਾਰ ਨੂੰ ਜਾ ਰਹੇ ਹੁੰਦੇ ਨੇ। ਬੇਹੱਦ ਤੇਜ਼ ਰਫ਼ਤਾਰ ਗੱਡੀ ਹੁੰਦੀ ਹੈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਸੌ ਵੀਹ ਦੀ ਸਪੀਡ ਦਿਖਾਈ ਦਿੰਦੀ ਹੈ। ਉਸ ਵੀਡੀਓ ਦੇ ਵਿੱਚ ਇਸ ਗੱਡੀ ਦੀ ਸਪੀਡ ਤੇ ਇਹ ਗੱਡੀ ਜਾ ਕੇ ਟਰੱਕ ਦੇ ਵਿੱਚ ਵੱਜਦੀ ਹੈ ਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਪੰਜ ਦੋਸਤਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇੱਕ ਦਾ ਹਰਨਾਮਦਾਸਪੁਰਾ ਦੇ ਵਿੱਚ ਪਹਿਲਾਂ ਹੀ ਸੰਸਕਾਰ ਕਰ ਦਿੱਤਾ ਗਿਆ ਸੀ ਤੇ ਹੁਣ ਇਹ ਚਾਰ ਦੋਸਤਾਂ ਦਾ ਇਕੱਠੇ ਸੰਸਕਾਰ ਕੀਤਾ ਜਾ ਰਿਹਾ। ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਦੱਸ ਦਈਏ ਕਿ ਨੌਜਵਾਨ ਜੋ ਕਿ ਘਰ ਦਾ ਭਵਿੱਖ ਨਿਰਧਾਰਿਤ ਕਰਦੇ ਨੇ, ਘਰਦਿਆਂ ਦੇ ਆਸਾਂ ਉਮੀਦਾਂ ਲੱਗੀਆਂ ਹੁੰਦੀਆਂ ਨੇ, ਪਰ ਜਦੋਂ ਉਹ ਘਰਦਿਆਂ ਤੋਂ ਦੂਰ ਹੋ ਜਾਣ, ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਾਪਿਆਂ ਦਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਜੋ ਕਿ ਸ਼ੁੱਕਰਵਾਰ ਦੇ ਰਾਤ ਇੱਕ ਹਾਦਸੇ ਤੋਂ ਬਾਅਦ ਅੱਜ ਸਾਹਮਣੇ ਆਈਆਂ ਨੇ। ਪੰਜ ਦੋਸਤ, ਦੱਸ ਦਈਏ ਕਿ ਇਹ ਪੰਜ ਦੋਸਤ ਜੋ ਕਿ ਬਚਪਨ ਤੋਂ ਸਾਥ ਸੀਗੇ ਤੇ ਅੱਜ ਅੰਤਿਮ ਜਿਹੜੀ ਇੱਕ ਰਸਮ ਹੁੰਦੀ ਹੈ ਅੰਤਿਮ ਸੰਸਕਾਰ ਦੀ, ਅੱਜ ਚਾਰੇ ਦੋਸਤਾਂ ਦਾ ਇਕੱਠੇ ਅੰਤਿਮ ਸੰਸਕਾਰ ਹੋ ਰਿਹਾ ਹੈ। ਚਾਰੇ ਦੋਸਤਾਂ ਦੇ ਜਿਹੜੇ ਪਰਿਵਾਰ ਪਹੁੰਚੇ ਹੋਏ ਨੇ, ਲੋਕ ਦੇਖ ਸਕਦੇ ਹੋ, ਲੋਕਾਂ ਦਾ ਬੁਰਾ ਹਾਲ ਹੈ ਰੋ ਰੋ ਕੇ ਕਿ ਕਿਸ ਤਰੀਕੇ ਦੇ ਨਾਲ ਚਾਰੇ ਪਰਿਵਾਰਾਂ ਦੇ ਜਿਹੜੇ ਨੌਜਵਾਨ ਪੁੱਤ ਨੇ, ਮਾਪਿਆਂ ਦੀ ਆਸਾਂ ਉਮੀਦਾਂ ਦੇ ਥੰਮ੍ਹ ਸੀ, ਉਹ ਕਿਸ ਤਰੀਕੇ ਦੇ ਨਾਲ ਢਹਿ ਗਏ ਨੇ। ਉਮੀਦਾਂ ਜਿਹੜੀਆਂ ਨੇ ਟੁੱਟ ਗਈਆਂ ਨੇ। ਚਾਰੇ ਪਰਿਵਾਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਸੰਸਕਾਰ ਦੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜੋ ਕਿ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ।
ਵਾਹਿਗੁਰੂ।